ਆਪਾਂ ਨੂੰ ਸਾਂਝੇ ਕਰੇ। ਹੁਣ ਸਰਦਾਰ ਜੰਗ ਸਿੰਘ ਜੀ ਭਟੇੜੀ ਕਲਾਂ, ਉਹ ਵੀ ਆਪਣੇ ਸੂਬਾ ਪ੍ਰਧਾਨ, ਉਹ ਵੀ ਆਪਣੇ ਆਪ ਵਿਚਾਰ ਆ ਕੇ ਸਾਂਝੇ ਕਰਨ। ਇਹ ਤੋਂ ਬਾਅਦ ਆਪਣੇ ਬਲਕਾਰ ਸਿੰਘ ਜੀ ਬੈਂਸ, ਸੂਬਾ ਜਨਰਲ ਸਕੱਤਰ, ਉਹ ਵੀ ਆਪਣੇ ਇਹਨਾਂ ਤੋਂ ਬਾਅਦ ਤਿਆਰ ਰਹਿਣ ਜੀ। ਬਲਕਾਰ ਸਿੰਘ ਜੀ ਬੈਂਸ।
ਮੇਰੇ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ, ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਪੰਜ ਜਥੇਬੰਦੀਆਂ ਨੇ ਕੀਤਾ ਹੈ, ਉਹਦੇ ਵਿੱਚ ਜਿਹੜੀਆਂ ਹੋਰ ਜਥੇਬੰਦੀਆਂ ਆਈਆਂ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਦੇਖੋ, ਇਹ ਚਿੱਪ ਵਾਲੇ ਮੀਟਰ ਦੀ ਜਿਹੜੀ ਗੱਲ ਚੱਲ ਰਹੀ ਆ, ਇਹ ਅਨਪੜ੍ਹ ਬੰਦੇ ਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਦਾ ਹੈਗਾ। ਉਹਦਾ ਇੱਕ ਜੇ ਤੇਲ ਵੀ ਪਵਾਉਣਾ ਨਾ, ਉਹ ਵੀ ਆਪਣੇ ਪੈਸਿਆਂ ਦਾ ਦੇਖ ਕੇ ਪਾਉਂਦਾ, ਉਹਨਾਂ ਦਾ ਦੂਏ ਲੋਟ ਕੋਈ ਕੰਪਿਊਟਰ ਨਹੀਂ ਚਲਾਉਣਾ ਆਉਂਦਾ, ਕੋਈ ਕੁਛ ਨਹੀਂ ਚਲਾਉਣਾ ਆਉਂਦਾ। ਤਾਂ ਮੈਂ ਇੱਕ ਬੇਨਤੀ ਪਹਿਲਾਂ ਜ਼ਰੂਰ ਕਰਦਾ ਭਾਈ, ਦੇਖੋ ਜਾਓ ਨਾ, ਲੰਗਰ ਆਇਆ ਵਾ, ਲੰਗਰ ਆਇਆ ਵਾ। ਜਦੋਂ ਆਪਾਂ ਮੰਗ ਪੱਤਰ ਦੇਵਾਂਗੇ, ਉਸ ਤੋਂ ਬਾਅਦ ਲੰਗਰ ਛਕ ਕੇ ਜਾਇਓ। ਲਖੋ ਨਾ, ਕੰਮ ਕਾਰ ਸਾਰਿਆਂ ਦੇ ਹੁੰਦੇ ਨੇ, ਫਿਰ ਉਹ ਚੀਜ਼ ਬਚ ਜਾਂਦੀ ਹੈ, ਫਿਰ ਉਹ ਬੇਅਰਥ ਹੁੰਦੀ ਹੈ। ਦੇਖੋ, ਇਹ ਲੰਗਰ ਵੀ ਤੁਹਾਡੇ ਵਾਸਤੇ ਆ ਵੀ ਆਪਣਾ ਜਿਹੜਾ ਧਰਨਾ ਹੈ, ਇੱਥੇ 10 ਵਜੇ ਤੋਂ, 9 ਵਜੇ ਤੋਂ ਪ੍ਰਧਾਨ ਆ ਜਾਂਦੇ ਨੇ, ਉਹਨਾਂ ਦਾ ਛੁਟਕਾਰਾ ਤਾਂ 3 ਵਜੇ ਤੱਕ ਹੁੰਦਾ ਹੈ। ਬਾਕੀ ਜਿਹੜੇ ਵੀਰ ਆਉਂਦੇ ਨੇ, ਲੇਟ ਆ ਗਿਆ, ਕੋਈ ਪਹਿਲਾਂ ਆ ਗਿਆ, ਉਹਨਾਂ ਨੇ ਆਪਾਂ ਜਿਹੜਾ ਲੰਗਰ ਉਹ ਬਣਾਇਆ ਵਾ ਪਿਆ ਹੈ, ਲੰਗਰ ਆਇਆ ਵਾ, ਆਪਾਂ ਜਾਂ ਮੰਗ ਪੱਤਰ ਦੇਵਾਂਗੇ, ਪੰਗਤ ਦੇ ਵਿੱਚ ਬਿਠਾ ਕੇ ਸਾਰਿਆਂ ਨੂੰ ਲੰਗਰ ਛਕਾਵਾਂਗੇ। ਚਾਹ ਵੀ ਹੈਗੀ ਆ ਤੇ ਲੰਗਰ ਵੀ ਹੈ। ਤਾਂ ਗੱਲ ਕਰਦਾ ਮੈਂ ਚਿੱਪਾਂ ਵਾਲੇ ਮੀਟਰਾਂ ਦੀ, ਜਿਹੜੇ ਸਰਕਾਰ ਨੂੰ ਆਪਾਂ ਨੇ ਕੋਈ ਨਿਉਂਦਾ ਨਹੀਂ ਪਾਤਾ ਵੀ ਸਾਡੇ ਚਿੱਪਾਂ ਵਾਲੇ ਮੀਟਰ ਲੱਗਣੇ ਚਾਹੀਦੇ ਆ। ਪਹਿਲਾਂ ਮੀਟਰ ਲੱਗੇ ਹੋਏ ਤੇ ਤੁਹਾਨੂੰ ਪਤਾ ਹੀ ਹੈ, ਇੱਕ ਕੜੇ ਜਿਹੇ ਆਏ ਜਾਂਦੇ ਹੁੰਦੇ ਤੇ ਉਹ ਬਹੁਤ ਦੇਰ ਚੱਲੀ ਗਏ ਆ। ਉਹ ਬਿੱਲ ਆਉਂਦਾ ਹੁੰਦਾ ਤਾ, ਜੇ ਕਿਸੇ ਨੇ ਸਿਕਿਉਰਿਟੀ ਭਰਨੀ ਹੁੰਦੀ ਸੀ, 100-200 ਰੁਪਏ ਦੀ ਸਿਕਿਉਰਿਟੀ ਹੁੰਦੀ ਸੀ।
ਆਹ ਹੁਣ 2400-2500 ਰੁਪਇਆ ਸਿਕਿਉਰਿਟੀ ਦਾ ਕਰਤੇ ਆ। ਹੁਣ ਆ ਬਾਈ ਚਿੱਪਾਂ ਦੇ ਮੀਟਰ ਬਾਰੇ ਦੱਸਦੇ ਆ ਵੀ ਜੇ ਛੇੜਖਾਨੀ ਹੁੰਦੀ ਹੈ ਜਾਂ ਆਪਾਂ ਸਿਕਿਉਰਿਟੀ ਭਰਾਉਂਦੇ ਆ ਤਾਂ 7000 ਰੁਪਇਆ ਹੋਊਗਾ। ਉਹ ਕਿਸਾਨੋ, ਭਰਾਵੋ, ਵੀਰੋ, ਉਹ ਪੈਸਾ ਆਊ ਕਿੱਥੋਂ ਤੁਹਾਡੇ ਕੋਲੋਂ? ਪਹਿਲਾਂ ਮੈਨੂੰ ਇਹ ਦੱਸੋ, ਜ਼ਮੀਨਾਂ ਆਪਣੀਆਂ ਉਹ ਅਕਵਾਇਰ ਕਰ ਰਹੇ ਨੇ ਤੇ ਮਹਿੰਗੇ ਤੇ ਮਹਿੰਗੇ ਮੀਟਰ ਲਾ ਰਹੇ ਨੇ, ਤੇ ਤੁਹਾਨੂੰ ਪੈਸਾ ਕਿੱਥੇ ਆਊਗਾ? ਫਿਰ ਜੇ ਲਾਈਟ ਨਹੀਂ ਆਉਣੀ ਹੈਗੀ, ਤੁਹਾਨੂੰ ਪਾਣੀ ਪੀਣ ਨੂੰ ਵੀ ਨਹੀਂ ਮਿਲਣਾ। ਕਿਉਂ 200-200 ਫੁੱਟ ਤੇ ਆਪਣਾ ਪਾਣੀ ਚਲਾ ਗਿਆ। ਉਸ ਮੌਕੇ ਤਾਂ ਖੇਤੀ ਬਲਦਾਂ ਨਾਲ ਹੁੰਦੀ ਸੀ, ਖੂਹ ਹੁੰਦੇ ਤੇ ਜਿੰਨੀ ਕੁ ਲੋੜ ਵਾਲਾ ਹੁੰਦਾ ਤਾਂ 2 ਕਿੱਲੇ 4 ਕਿੱਲੇ ਕਰ ਲੈਂਦਾ ਤਾ। ਅਤੇ ਨਿਰਾ ਹੀ ਡਾਕਾ ਪੈ ਰਿਹਾ ਨਾ। ਜਿਹੜੇ ਪ੍ਰਾਈਵੇਟ ਘਰਾਣੇ ਮਤਲਬ ਜ਼ਮੀਨਾਂ ਤੇ ਆ ਰਹੇ ਨੇ, ਜਿਹੜੇ ਮਤਲਬ ਇਹ ਕੰਪਨੀਆਂ ਮਤਲਬ ਆਪਣੇ ਚਿੱਪਾਂ ਦੇ ਮੀਟਰਾਂ ਬਾਰੇ ਅਸੀਂ ਲਾ ਦਿੰਦੇ ਹਾਂ ਜੀ, ਆਹ ਬਹੁਤ ਵਧੀਆ ਚੀਜ਼ ਹੈ। ਆਹ ਹੁਣ ਇੱਥੇ ਸਾਡੇ ਏਰੀਏ ਦੇ ਵਿੱਚ ਪਿੱਛੇ ਜਿਹੇ SDO ਬਦਲ ਕੇ ਗਿਆ, ਉਹ ਕਹਿੰਦਾ ਇੱਕ ਚਿੱਪ ਆ ਮੇਰੇ ਵੀ ਲੱਗਿਆ ਵਾ ਚਿੱਪ, ਪਤਾ ਨਹੀਂ ਅਜੇ ਲੱਗੀ ਵੀ ਹੈਗੀ, ਪਰ ਪ੍ਰਧਾਨ ਜੀ ਕਹਿੰਦਾ ਚੱਲਦਾ ਹੀ ਬਹੁਤ ਤੇਜ਼ ਆ ਉਹ। ਉਹ ਅੱਖ ਮੜਕਾ ਜੇ ਬਹੁਤ ਹੀ ਵੱਜਦੇ ਨੇ ਕਹਿੰਦਾ। ਮੈਂ ਕਿਹਾ ਯਾਰ ਤੁਸੀਂ ਤਾਂ ਸਾਨੂੰ ਕਹੀ ਜਾਂਦੇ ਵੀ ਠੀਕ ਹੈ, ਕਹਿੰਦਾ ਕਾਹਨੂੰ ਠੀਕ ਹੈ ਜੀ, ਹੁਣ ਪਤਾ ਲੱਗਦਾ। ਉਹ ਗੱਲ ਮੇਰੇ ਵੀਰਾਂ ਨੇ ਪਹਿਲਾਂ ਵੀ ਕਰੀ ਤੀ ਵੀ ਹੁਣ ਤਾਂ ਤੁਸੀਂ ਸਰਕਾਰੀ ਨੌਕਰੀ ਕਰ ਰਹੇ ਹੋ, ਘਰਾਂ 'ਚ ਤਾਂ ਤੁਹਾਡੇ ਚਿੱਪ ਵਾਲੇ ਲੱਗਣੇ ਨੇ, ਤੁਹਾਨੂੰ ਤਕਲੀਫ ਜਦ ਹੋਊਗੀ ਜਦ ਤੁਸੀਂ ਦੇਣੇ ਪੈਸੇ ਪੈਣਗੇ। ਤਾਂ ਮੈਂ ਇਹ ਗੱਲ ਕਰਦਾ, ਕੋਈ ਵੀ ਕਿਸਾਨ, ਮਜ਼ਦੂਰ, ਦੁਕਾਨਦਾਰ, ਪੱਲੇਦਾਰ, ਇਹਨਾਂ ਦਾ ਕੋਈ ਨਾਲ ਕਿਸੇ ਨਾਲ ਇਹਨਾਂ ਨੂੰ ਕੋਈ ਸਹਾਰਾ ਨਹੀਂ ਹੈਗਾ। ਸਰਕਾਰ ਜਿਹੜੀ ਵੀ ਬਣ ਜਾਂਦੀ ਆ, ਉਹੀ ਕੁਰਸੀ ਫੜ ਕੇ ਬਹਿ ਜਾਂਦੀ ਆ। ਭਗਵੰਤ ਮਾਨ ਤਾਂ ਇੱਕ ਟੱਪੇ ਤੋਂ ਬਗੈਰ ਕੋਈ ਗੱਲ ਨਹੀਂ ਹੈਗੀ, ਲੋਕਾਂ ਨੂੰ ਟੱਪੇ ਸੁਣਾ ਸੁਣਾ ਕੇ ਖੁਸ਼ ਕਰ ਦਿੰਦਾ, ਲੋਕ ਹੱਸ ਹੁੱਸ ਕੇ ਘਰ ਨੂੰ ਚਲੇ ਜਾਂਦੇ ਨੇ। ਕਿਉਂ ਇਹਨਾਂ ਦੇ ਨਿਭਾ ਚ ਰਿਹਾ ਹੈਗਾ ਕੰਮ? ਇਹ ਸਰਕਾਰ ਨੇ ਤਾਂ ਦੁਨੀਆ ਫੇਲ ਕਰਤੀ, ਜ਼ਮੀਨਾਂ ਗਈਆਂ, ਕਿਸਾਨ ਗਏ, ਮਜ਼ਦੂਰ ਗਏ, ਕਿਹੜੇ ਸਹੁਰੇ ਦੇ ਪੱਟ ਤੇ ਚੜ੍ਹਨ ਦਿੰਦੇ ਜਦ ਜੋ ਆਪਦੇ ਕਬਜ਼ੇ 'ਚ ਹੋ ਜਾਂਦੀ ਚੀਜ਼। ਇਹ ਉਹੀ ਟਾਈਮ ਆ ਜਾਣਾ ਸੰਨ 84 ਦੇ ਵਿੱਚ, ਜਿਹੜਾ ਕਿ ਪਹਿਲਾਂ ਗੁਰਦੁਆਰਾ ਦੇ ਇਹਨਾਂ ਨੇ ਅਟੈਕ ਕੀਤੇ ਤੇ ਉਹ ਤੋਂ ਬਾਅਦ ਨੌਜਵਾਨ ਚੱਕ ਚੱਕ ਕੇ ਮਾਰ ਰਹੇ ਤੇ ਧੀ ਪੁੱਤ ਜਿਹੜਾ 14-15 ਸਾਲ ਦਾ ਹੁੰਦਾ ਵਾ, ਉਹਨੂੰ ਲੈ ਜਾਂਦੀ ਪੁਲਿਸ ਚੱਕ ਕੇ, ਕੁੱਟਦੀ ਤੀ, ਧੀਆਂ ਭੈਣਾਂ ਨੂੰ ਕੁੱਟਦੀ ਤੀ। ਉਹ ਕੰਮ ਹੁਣ ਇਹ ਆ ਜਾਣਾ, ਕਿਸਾਨਾਂ ਨੇ ਪਿੱਛੇ ਨਹੀਂ ਹਟਣਾ ਹੈਗਾ। ਮੈਂ ਤੁਹਾਨੂੰ ਅੱਜ ਇਹ ਗੱਲ ਕਰਦਾ, ਭਾਵੇਂ ਆਪਣੇ ਕੋਲ ਡੰਡਾ ਸੋਟਾ ਹੀ ਆ ਜਾਂ ਕਹੀ ਆ ਆਪਣੇ ਕੋਲ ਖੁਰਪਾ ਦਾਤੀ, ਆਪਾਂ ਨੇ ਨਹੀਂ ਬਖਸ਼ਣੇ ਹੈਗੇ ਵੀ ਜਿਹੜਾ ਕੋਈ ਆਊ ਆ ਜਾਓ ਭਾਈ। ਮਰ ਤਾਂ ਗਏ ਅਸੀਂ, ਜਦੋਂ ਸਾਡੇ ਕੋਲ ਜ਼ਮੀਨ ਹੀ ਨਹੀਂ ਰਹਿਣੀ ਜੀ, ਅਸੀਂ ਕਰਾਂਗੇ ਕੀ? ਕਿੱਥੋਂ ਪੈਸਾ ਆਊਗਾ? ਆਹ ਜਿਹੜੀਆਂ ਗੱਡੀਆਂ ਗੁੱਡੀਆਂ ਖੜੀਆਂ ਨੇ ਤੁਹਾਡੇ ਘਰਾਂ ਜਾਂ ਸਕੂਟਰ ਖੜੇ ਨੇ, ਇਹ ਕੋਈ ਵੀ ਚੀਜ਼ ਨਹੀਂ ਰਹਿਣੀ ਹੈਗੀ। ਖੁਰਪਾ ਦਾਤੀ ਵੀ ਇਹਨਾਂ ਨੇ ਤੁਹਾਡੇ ਕੋਲ ਰੱਖਣ ਦੇਣੀ ਹੈਗੀ। ਤੁਹਾਨੂੰ ਕਹਿਣਗੇ ਵੀ ਸਾਡੇ ਕੋਲ ਦਿਹਾੜੀ ਕਰੋ। ਜਿਹੜੇ ਕੜਮ ਚੌਧਰੀ ਹੁੰਦੇ ਨੇ, ਉਹ ਆਪਣੇ ਕੋਲ ਚੌਧਰ ਕਰੇ ਕਰਨਗੇ। ਜਿਹੜੇ ਕਹਿੰਦੇ ਵੀ ਅਸੀਂ ਜ਼ਮੀਨ ਤੁਹਾਨੂੰ 3 ਸਾਲ ਬਾਅਦ ਵਾਪਸ ਕਰਾਂਗੇ, ਤੁਹਾਡੀ 4 ਕਰੋੜ ਜਾਂ ਤੁਹਾਨੂੰ 1000 ਗਜ ਆਪਾਂ ਦਿੰਦੇ ਆ ਤਾਂ 200 ਗਜ ਹੋਰ ਦਿੰਦੇ ਆ, ਉਹ ਕਿਹੜੇ ਨੇ ਦੇਣੀ ਆ, ਕਿਹੜੇ ਨੇ ਨਹੀਂ, ਕਿਸੇ ਨੇ ਨਹੀਂ ਦੇਣੀ ਹੈਗੀ। ਇਹ ਤਾਂ ਗੱਲਾਂ ਹੀ ਗੱਲਾਂ ਨੇ। ਥਾਂ ਥਾਂ ਮਾਲ ਖੁੱਲ੍ਹ ਰਹੇ ਨੇ, ਜਿੰਨੇ ਮੇਰੇ ਵੀਰ ਛੋਟੇ ਦੁਕਾਨਾਂ ਵਾਲੇ ਸਾਰੇ ਫੇਲ ਹੋ ਜਾਣਗੇ। ਜਿੰਨੀਆਂ ਦੁਕਾਨਾਂ ਚੱਲ ਰਹੀਆਂ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਕਿਸੇ ਦੀ ਦੁਕਾਨ ਨਹੀਂ ਰਹਿਣੀ ਹੈਗੀ। ਬੜੇ ਬੜੇ ਮਾਲ ਖੁੱਲ੍ਹ ਰਹੇ ਨੇ। ਜਦੋਂ ਮਾਲ ਖੁੱਲ੍ਹ ਗਏ, ਉਸ ਮੌਕੇ ਰਾਸ਼ਨ ਤੁਹਾਡੇ ਕੋਲ ਕਹਿਣਗੇ ਸਹਾਇਤਾ, ਅਸੀਂ ਸਹਾਇਤਾ ਦੇ ਦਿੰਦੇ ਹਾਂ। ਉਹ ਸਹਾਇਤਾ ਉਦੋਂ ਤੱਕ ਹੈ ਜਿੱਦਣ ਉਹ ਦੁਕਾਨ ਚੱਕੀ ਗਈ ਹੈ। ਪਿੱਛੇ ਜੇ ਤੁਹਾਨੇ ਸੁਣਿਆ ਵੀ ਹੈ, ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਸੇਬਾਂ ਦੀ ਵੰਡ ਕਰੀ ਤੀ ਇਹਨਾਂ ਨੇ, ਉੱਥੇ ਜਾ ਜਾ ਕੇ ਉਹਨਾਂ ਨੂੰ ਵੱਧ ਪੈਸੇ ਦਿੰਦੇ ਰਹੇ। ਅੱਜ ਉਹ ਮੰਡੀਆਂ ਖਤਮ ਹੋ ਗਈਆਂ। ਜਿਹੜਾ ਉਹਨਾਂ ਦਾ ਜਦ 200 ਰੁਪਏ ਕਿਲੋ ਸੇਬ ਵਿਕਦਾ ਤਾ, ਉਹ ਪਤਾ ਨਹੀਂ 25 ਜਾਂ 50 ਰੁਪਏ ਤੋਂ ਵੱਧ ਨਹੀਂ ਵਿਕਦਾ ਹੈਗਾ। ਉਹ ਇੱਥੇ ਆ ਗਿਆ ਇਹ ਸਿਸਟਮ ਆਹ ਕੰਟਰੋਲ ਹੈ। ਜਿਹੜੀ ਸਾਨੂੰ ਕਹਿੰਦਾ ਵੀ ਤੁਸੀਂ ਕੰਮ ਸੈਲਾਂ 'ਚ ਸਿੱਟੋ, ਉਹ ਸੈਲਾਂ 'ਚ ਆਪਾਂ ਤੁਹਾਨੂੰ ਵੀ ਪਹਿਲਾਂ ਹੀ ਆਪਣਾ ਨਫਾ ਦੇਣਗੇ, ਬਾਅਦ 'ਚ ਵੀ ਦਿੰਦੇ ਹੈਗੇ, ਤੁਹਾਨੂੰ ਪਰਚੀ ਵੀ ਨਹੀਂ ਦਿੰਦੇ ਹੈਗੇ। ਤੁਹਾਡੀ 500 ਕੁਆਂਟਲ ਗਿਰ ਗਏ, 200 ਕੁਆਂਟਲ ਗਿਰ ਗਏ, ਤੁਹਾਨੂੰ ਪੈਸਾ ਵੀ ਨਹੀਂ ਦਿੰਦੇ ਹੈਗੇ। ਤੁਸੀਂ ਜਾਏਗੇ ਕਿਹਦੇ ਕੋਲ? ਜੇ ਇਹ ਸਾਰਾ ਕੁਝ ਬੰਦ ਹੋ ਗਿਆ ਤਾਂ ਇਹ ਸਾਰਾ ਕੁਝ ਬੰਦ ਹੋ ਗਿਆ, ਫਿਰ ਆਪਾਂ ਜਾਵਾਂਗੇ ਕਿੱਥੇ? ਪਾਣੀ ਪੀਣ ਨੂੰ ਮੈਂ ਪਹਿਲਾਂ ਹੀ ਗੱਲ ਕਰਦਾ, ਪਾਣੀ ਪੀਣ ਨੂੰ ਨਹੀਂ ਮਿਲਣਾ ਹੈਗਾ, ਕਿਉਂ 200 ਫੁੱਟ ਤੇ ਚਲਿਆ ਗਿਆ। ਕਿਹੜੀ ਚੀਜ਼ ਨਾਲ ਆਪਾਂ ਪਾਣੀ ਕੱਢਾਂਗੇ? ਜੇ ਸੋਲਰ ਵੀ ਲਵਾਉਂਦੇ ਆ ਤੁਸੀਂ, ਉਹਨਾਂ ਨੂੰ ਵੀ ਇਹਨਾਂ ਦੀ ਅੱਖ ਆ, ਇਹਦਾ ਕਹਿੰਦੇ ਵੀ ਅਸੀਂ ਪੈਸੇ ਦੇਣੇ ਆ, ਉਹ ਕਰਦੇ। ਉਹ ਪ੍ਰਾਈਵੇਟ ਕੰਪਨੀਆਂ ਨੇ ਤੇਲ ਆ, ਪੈਟਰੋਲ ਆ, ਦਿਨ ਪਰ ਦਿਨ ਵੱਧਦਾ ਚਲੇ ਜਾਂਦਾ, ਕਿੱਥੇ ਪਹੁੰਚ ਗਿਆ?
ਜਿਹੜੀ ਤੁਹਾਡੀ ਜਿਣਸ ਆ, ਕਣਕ ਆ ਜਾਂ ਜੀਰੀ ਆ, ਇਹ ਜਦੋਂ ਰੇਟ ਬੰਨੇ ਤੇ ਉਹਦੇ ਨਾਲ ਇੱਕ ਸੋਨੇ ਦਾ ਵੀ ਰੇਟ ਬੰਨਿਆ ਤਾ। ਸੋਨਾ ਕਿੰਨਾ ਹੁੰਦਾ ਤਾ? 40-50 ਰੁਪਏ ਤੋਲਾ ਹੁੰਦਾ ਤਾ। ਅੱਜ ਜਿਹੜੇ ਕਣਕ ਤੇ ਜੀਰੀ ਜਾਂ ਹੋਰ ਫਸਲ ਦਾ ਮੁੱਲ ਹੈ, ਉਹ ਬਾਈ 2400-2500 ਆ, ਸੋਨਾ ਲੱਖ ਨੂੰ ਪਹੁੰਚ ਗਿਆ ਤੋਲਾ। ਜਿਹੜੀ ਤਾਂ ਉਹਨਾਂ ਦੀ ਚੀਜ਼ ਹੈ, ਉਹ ਤਾਂ ਵੱਧ ਰਹੀ ਹੈ। ਜਿਹੜੇ ਇਹ ਮੁਲਾਜ਼ਮ ਬੈਠੇ ਨੇ, ਜਦੋਂ ਇਹ ਡਿਊਟੀ ਤੇ ਆਉਂਦੇ ਤਾਂ ਇਹਨਾਂ ਦੀ 20 ਰੁਪਏ ਪਿਆ, ਮਤਲਬ ਮਹੀਨੇ ਦੀ ਨੌਕਰੀ ਹੁੰਦੀ ਸੀ। ਅੱਜ ਇਹ ਲੱਖ ਲੱਖ ਲੈ ਰਹੇ ਨੇ, 50-50 ਹਜ਼ਾਰ ਲੈ ਰਹੇ ਨੇ। ਮਾੜਾ ਪੁੱਤ ਕੋਈ ਕੰਮ ਨਹੀਂ ਕਰਦਾ ਹੈਗਾ, ਏਸੀਆਂ 'ਚ ਬੈਠੇ ਨੇ। ਆਪਾਂ ਰਿਪੋਰਟ ਕਰਕੇ ਚਲੇ ਜਾਂਦੇ ਆ, ਪਰ ਨਹੀਂ, ਕੋਈ ਨਹੀਂ ਆਉਂਦਾ ਹੈਗਾ। ਜੇ ਤੁਹਾਨੇ ਖੰਭੇ ਗੜਾਉਣੇ ਨੇ ਤਾਂ ਵੀ ਤੁਹਾਨੂੰ ਠੇਕੇ ਤੇ, ਇਹਦਾ ਮਤਲਬ ਠੇਕੇਦਾਰ ਨੂੰ ਕਹਿਣਾ ਪਊਗਾ। ਇਸ ਕਰਕੇ ਮਤਲਬ ਮੈਂ ਸਾਰੇ ਵੀਰਾਂ ਨੂੰ ਇਹ ਕਿਹਾ ਵੀ ਮਤਲਬ ਆਪਣਾ ਕੋਈ ਨਹੀਂ ਹੈਗਾ, ਆ ਦੇਖੀ ਕਰਨਾ ਤੇ ਆਪਣਾ ਕੋਈ ਨਹੀਂ ਹੈਗਾ, ਆਪਾਂ ਨੂੰ ਆਪ ਹੀ ਕੰਮ ਕਰਨਾ ਪੈਂਦਾ। ਸਬਜ਼ੀ ਭਾਜੀ ਬਿਜਲੀ ਆਪਾਂ ਉਹ ਆਪਾਂ ਨੂੰ ਰੇਟ ਨਹੀਂ ਮਿਲਦਾ ਹੈਗਾ। ਆ ਰੇਹੜੀਆਂ ਵਾਲੇ ਨੇ, ਉਹ ਆਪਾਂ ਦੁੱਗਣਾ ਕੱਢਦੇ ਨੇ। ਜਦੋਂ ਅੰਬ ਲਾਏ ਆ, ਕਹਿੰਦੇ ਬਾਗ ਲਾ ਲਓ ਜੀ ਅੰਬ, ਆਪਾਂ ਲਿਆ ਕੇ ਸਟੋਰ ਤੇ ਰੱਖ ਦਿੰਦੇ ਆ। ਮੰਡੀ ਦੇ ਵਿੱਚ ਦੇਖਿਆ ਮੈਂ 6 ਰੁਪਏ ਕਿਲੋ ਅੰਬ, ਜਿਹੜਾ ਤੁਹਾਨੂੰ ਖਾਣ ਨੂੰ ਅੱਜ 100-150 ਰੁਪਏ ਤੋਂ ਘੱਟ ਨਹੀਂ ਮਿਲਦਾ ਹੈਗਾ। ਕਿਉਂ? ਕਿਸਾਨ ਜਿਹੜਾ ਮਜ਼ਦੂਰ ਖੇਤਾਂ 'ਚ ਕੰਮ ਕਰਦਾ, ਕਿਸਾਨ ਜਿਹੜਾ ਵੇਚਣ ਆਉਂਦਾ ਭੋਲਾ, ਉਹ ਕਹਿੰਦਾ ਚੱਲ ਯਾਰ ਛੱਡ ਪਰਾਂ, ਕੁਛ ਨਹੀਂ ਹੁੰਦਾ ਹੈਗਾ। ਆਪਾਂ ਦੁਬਾਰੇ ਉਹ ਚੀਜ਼ ਲੈਣ ਚਲੀ ਜਾਈਏ, ਤੁਹਾਨੂੰ ਕਦੇ ਉਹ ਰੇਟ ਨਹੀਂ ਦਿੰਦੇ ਹੈਗੇ। ਉਹ ਤਾਂ ਕਹਿੰਦੇ ਵੀ ਅਸੀਂ ਤਾਂ ਆਹ ਰੇਟ ਲਾਂਗੇ। ਉਹ ਕਹੂਗਾ ਮੈਂ ਤਾਂ ਤੁਹਾਨੂੰ ਆਹ ਰੇਟ ਦੇ ਕੇ ਗਿਆ, ਕਹਿੰਦਾ ਦੇ ਕੇ ਗਿਆ ਹੁਣ। ਜਿਹਦੇ ਡੰਡੇ ਵਾਂਗੂ ਹੱਥ ਅੱਗੇ ਖੜ ਜਾਂਦੇ ਨੇ। ਤਾਂ ਮੈਂ ਇਹ ਗੱਲ ਕਰਦਾ ਭਾਈ, ਸਬਜ਼ੀਆਂ ਭਾਜੀਆਂ ਵੀ ਆਪਣੇ ਆਪਣੇ ਘਰਾਂ ਭਾਵੇਂ ਕਲਾੜੀ ਦੇ ਢੋਲ ਨੇ ਜਾਂ ਕੋਈ ਹੋਰ ਨੇ, ਇਹਨਾਂ ਦੀਆਂ ਚੀਜ਼ਾਂ 'ਚ ਆਪਣੇ ਲਾਓ, ਆਪਣੀ ਆਪਣੀ ਸਬਜ਼ੀ ਬਣਾਓ, ਪਿਆਜ਼ ਜਾਂ ਕੋਈ ਹੋਰ ਵੀ ਆ, ਗਾਜਰ ਜੋ ਵੀ ਕੋਈ ਆਪਾਂ ਕਰਦੇ ਆ ਨਾ ਉਹਨਾਂ ਦੇ ਕੋਲ ਆਹ ਉਹ ਜ਼ਹਿਰੀਲੀਆਂ ਚੀਜ਼ਾਂ ਹੁੰਦੀਆਂ ਨੇ। ਅੱਗੇ ਡਾਕਟਰ ਕੋਲ ਜਾਂਦੇ ਤੇ 10, 15, 5 ਰੁਪਏ ਤੱਕ ਦਵਾਈ ਮਿਲ ਜਾਂਦੀ ਹੁੰਦੀ ਸੀ। ਹੁਣ ਡਾਕਟਰ ਕੋਲ ਚਲੇ ਜਾਈਏ, ਤੁਹਾਡੀ ਜੇਬ ਖਾਲੀ ਹੋ ਕੇ ਤੁਸੀਂ ਘਰ ਨੂੰ ਆ ਜਾਂਦੇ ਹੋ, ਉਹ ਦਵਾਈ ਫੇਰ ਨਹੀਂ ਅਸਰ ਕਰਦੀ ਹੈਗੀ। ਸਾਡਾ ਕਹਿਣ ਦਾ ਭਾਵ ਆ ਵੀ ਆਪਣੀ ਲੜਾਈ ਹੈਗੀ ਹੈ ਚਿੱਪ ਵਾਲੇ ਮੀਟਰ ਦੀ। ਚਲੋ ਬਹੁਤ ਗੱਲਾਂ ਮੈਂ ਤੁਹਾਨੂੰ ਸੁਣਾ ਦਿੱਤੀਆਂ ਵੀ ਆਪਾਂ ਲੱਗਣ ਨਹੀਂ ਦਿੰਦੇ। ਹੁਣ ਮੇਰੇ ਵੀਰ ਕਹਿੰਦਾ ਵੀ ਮੇਰਾ ਚਿੱਪਾਂ ਵਾਲਾ ਮੀਟਰ ਪਟਾ ਦੇ। ਆ ਦੇਖੋ ਤੁਸੀਂ ਬੈਠੇ ਹੋ ਸਾਰੇ, ਅਸੀਂ ਪਟਾ ਦਾਂਗੇ। ਕੱਲ੍ਹ ਨੂੰ ਕਹੂਗਾ ਮੇਰੇ ਮੀਟਰ ਲਵਾ ਦਿਓ। ਉਹ ਜਦ ਅਸੀਂ ਦੁਕਾਨ ਗਏ, ਉਹ ਲੱਗੂ ਫੇਰ ਵੀ ਚਿੱਪਾਂ ਹੀ ਲੱਗੂਗਾ ਨਾ। ਤੇ ਦੂਏ ਦਾ ਕਹਿੰਦੇ ਖੜੀ ਕਰੀ ਕੋਠੜਿਆਂ 'ਚ ਪਜਾ ਕੇ।
ਤੁਹਾਡੇ ਮੀਟਰ ਲੈ ਉਹ ਲਾਓ ਆਉਂਦੇ ਨੇ ਬੱਸਾਂ ਦੇ ਵਿੱਚ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ। ਕਿਸੇ ਦੇ ਮਨਜ਼ੂਰੀ ਨਹੀਂ ਲੈਂਦੇ, ਕਿਸੇ ਦੇ ਕੁਛ ਨਹੀਂ ਹੁੰਦੇ, ਜਦੋਂ ਪਤਾ ਲੱਗਦਾ ਵੀ ਹਾਂ ਜੀ ਮੇਰਾ ਮੀਟਰ ਬਦਲਿਆ ਗਿਆ। ਜੇ ਆਪਾਂ ਨੂੰ ਉੱਤੇ ਪਤਾ ਲੱਗ ਜਾਂਦਾ, ਜਿਹੜੇ ਬੰਦੇ ਨੂੰ ਪਤਾ ਲੱਗ ਜਾਂਦਾ, ਜਿਹੜੇ ਲਾਸ ਵਿੱਚ ਹੋ ਜਾਂਦੀ ਆ, ਉਹ ਜਿਹੜੇ ਛੱਡ ਕੇ ਹੀ ਭੱਜ ਜਾਂਦੇ ਨੇ, ਖੜਦੇ ਨਹੀਂ ਹੈਗੇ। ਕਿਉਂ ਇੰਨਾ ਡਰ ਹੈ ਜਥੇਬੰਦੀਆਂ ਦਾ। ਕਹਿਣ ਦਾ ਭਾਵ ਹੈਗਾ, ਮੈਂ ਬੁਲਾਰੇ ਚਲੋ ਹੋਰ ਵੀ ਆ ਸਾਡੇ ਦੇਖੋ ਬਲਵੰਤ ਸਿੰਘ ਦੀ ਜਥੇਬੰਦੀ ਦੇ ਵੀ ਮੇਰੇ ਵੀਰ ਆਏ ਨੇ, ਸਰਦਾਰ ਸੰਤੋਖ ਸਿੰਘ, ਇੱਕ ਜ਼ਿਲ੍ਹਾ ਪ੍ਰਧਾਨ ਆਪਣੇ ਨੇਪਰਾ ਤੋਂ, ਤੇ ਉਹ ਵੀ ਆਏ ਨੇ, ਕੋਈ ਲੇਟ ਆਏ ਨੇ, ਹੋਰ ਕੋਈ ਰੁਝਾਵੇ ਕੰਮ ਤੇ। ਚਲੋ ਗਾਹ ਵਾਸਤੇ ਤਿੰਨ ਤਾਂ ਅਸੀਂ ਮਤਲਬ ਜਥੇਬੰਦੀ ਜਿਹੜੀ ਹੈਗੀ ਨੇ, ਉਹ ਹੈਗੀ ਹੈਗੀਆਂ, ਚੌਥੀ ਸਾਡੀ ਹੈਗੀ ਸੀ, ਉਹਨਾਂ ਨੇ ਪ੍ਰਧਾਨ ਨੇ ਕਰਿਆ ਤਾਂ ਫੋਨ ਮੈਨੂੰ ਵੀ ਮੈਂ ਜ਼ਰੂਰ ਭੇਜੂਗਾ। ਹੋਰ ਵੀ ਮੇਰੀ ਜਿਹੜੀਆਂ ਜਥੇਬੰਦੀਆਂ ਆਈਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ। ਉਹ ਆਹ ਵੀ ਜਥੇਬੰਦੀ ਦੇ ਦੋ ਚਾਰ ਮੈਂਬਰ ਆਏ ਨੇ, ਕ੍ਰਾਂਤੀਕਾਰੀ ਦਾ ਸੰਘਰਸ਼ ਪਾਰਟੀ ਦੀ ਜਥੇਬੰਦੀ ਦੇ ਬੰਦੇ ਆਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਮੈਂ ਇੰਨੀਆਂ ਗੱਲਾਂ ਕਹਿੰਦਾ ਹੁੰਦਾ, ਫਤਿਹ ਬੁਲਾਉਂਦਾ ਤੇ ਅਗਲੇ ਬੁਲਾਰੇ ਨੇ ਜਿਹੜੇ ਉਹ ਵੀ ਵਿਚਾਰੇ ਹੋਣਾ ਨੇ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।